जब बाजार जाएंगे,
माल स्वदेशी लाएंगे।
जब बाजार जाएंगे,
माल स्वदेशी लाएंगे।
जब बाजार जाएंगे, जब बाजार जाएंगे,
माल स्वदेशी लाएंगे।
भारत माता की जय! भारत माता की जय! भारत माता की जय! भारत
ਅੰਮ੍ਰਿਤਸਰ ਕੇਂਦਰੀ ਵਿਧਾਨ ਸਭਾ ਦੇ ਕਟਰਾ ਭਾਈ ਸਿੰਘ ਸਿੰਘ ਮੰਡਲ ਦੀ ਤਿਰੰਗਾ ਯਾਤਰਾ ਨੋਮੀ ਚੋਪੜਾ ਜੀ ਦੀ ਲੀਡਰਸ਼ਿਪ 'ਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਬੜਾ ਉਤਸ਼ਾਹ ਹੈ ਪੂਰੇ ਦੇਸ਼ ਦੇ ਅੰਦਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਹਵਾਨ ਤੇ ਹਰ ਘਰ ਤੇ ਤਿਰੰਗਾ ਲੱਗ ਰਿਹਾ ਹੈ। ਪਾਰਟੀ ਦੇ ਕਾਰਜਕਰਤਾ ਘਰ ਘਰ ਜਾ ਕੇ ਤਿਰੰਗਾ ਲਗਾ ਰਹੇ ਨੇ ਔਰ ਅੱਜ ਇੱਥੇ ਅਸੀਂ ਵਿਸ਼ਾਲ ਸ਼ੋਭਾ ਯਾਤਰਾ, ਹਰ ਹਰ ਇੱਕ ਕਾਰਜਕਰਤਾ ਦੇ ਹੱਥ 'ਚ ਝੰਡਾ ਹੈ ਔਰ ਪਾਰਟੀ ਬੜੀ ਡੈਡੀਕੇਟਿਡ ਨੇ। ਹਰ ਮੰਡਲ ਦੇ ਅੰਦਰ ਅਸੀਂ ਅੱਜ ਤੋਂ 16,000 ਤਿਰੰਗਾ ਯਾਤਰਾਵਾਂ ਪੂਰੇ ਦੇਸ਼ 'ਚ ਨਿਕਾਲ ਰਹੇ ਹਾਂ। ਇਹ ਆਪ੍ਰੇਸ਼ਨ ਸਿੰਦੂਰ ਦੀ ਜਿਹੜੀ ਵਿਜੇ ਹੋਈ ਹੈ, ਉਸ ਤੋਂ ਬਾਅਦ ਇੱਕ ਪੂਰਾ ਵਾਤਾਵਰਣ ਦੇਸ਼ 'ਚ ਬਣਿਆ ਹੈ। ਪੂਰਾ ਦੇਸ਼ ਇਕਜੁੱਟ ਹੋ ਕੇ ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ ਕਹਿ ਕੇ ਸੜਕਾਂ ਤੇ ਨਿਕਲਿਆ। ਔਰ ਜਿਸ ਤਰ੍ਹਾਂ ਕੱਲ੍ਹ ਦੇਸ਼ ਦੀ ਸੈਨਾ ਦੇ ਅਧਿਅਕਸ਼ ਨੇ ਦੱਸਿਆ ਕਿ ਪੰਜ ਜਿਹੜੇ ਨੇ ਜਹਾਜ਼ ਪਾਕਿਸਤਾਨ ਦੇ ਸਾਡੀ ਸੈਨਾ ਨੇ ਗਿਰਾਏ, ਇਹ ਬੜੇ ਸ਼ੌਰਯ ਦੀ ਗੱਲ ਹੈ। ਨਿਸ਼ਚਿਤ ਰੂਪ 'ਚ ਸੈਨਾ ਦਾ ਇਹ ਪਰਾਕਰਮ, ਜਿਹਦੇ ਅੰਦਰ ਪਾਕਿਸਤਾਨ ਦੇ ਅੰਦਰ ਜਿੱਥੇ ਵੀ ਟੈਰਰਿਸਟ ਕੈਂਪ ਸੀ, ਅਸੀਂ ਉਹਨੂੰ ਧਵਸਤ ਕੀਤਾ ਔਰ ਉਹ ਧਵਸਤ ਕਰਕੇ ਦੁਨੀਆ ਨੂੰ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਮਾਰਕ ਸ਼ਮਤਾ ਹੁਣ ਪਾਕਿਸਤਾਨ ਦੇ ਅੰਦਰ ਆਤੰਕ ਦੀ ਫੈਕਟਰੀ ਦੁਨੀਆ 'ਚ ਕਿਸੇ ਵੀ ਟਿਕਾਣੇ ਤੇ ਹੋਵੇ, ਚਾਹੇ ਉਹ ਬਹਾਵਲਪੁਰ ਹੋਵੇ, ਚਾਹੇ ਲਾਹੌਰ ਹੋਵੇ, ਚਾਹੇ ਕਰਾਚੀ ਹੋਵੇ, ਹਿੰਦੁਸਤਾਨ ਦੀ ਸੈਨਾ ਦੇ ਨਿਸ਼ਾਨੇ ਤੇ ਹੈ। ਔਰ ਅੱਜ ਮੈਂ ਰੋਮੀ ਚੋਪੜਾ ਜੀ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਕਟਰਾ ਭਾਈ ਸਿੰਘ ਮੰਡਲ ਦੀ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ।